ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤਾਂ ਨੂੰ ਪਤਾ ਹੀ ਹੈ ਜੋ ਕਿ ਭਾਈ ਪਿੰਡ ਅਹਿਲੀ ਸਦਰ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਦੇ ਵਿੱਚ 6 ਤਰੀਕ ਨੂੰ ਘੋਰ ਬੇਅਦਬੀ ਹੋਈ ਹੈ। ਸੋ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ, ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਸ ਰਿਹਾ ਜੋ ਪੰਜ ਮੁੰਡੇ ਮੋਨੇ ਨੇ ਪੰਜ ਪਿਆਰੇ ਸਾਹਿਬਾਨਾਂ ਦਾ ਬਾਣਾ ਪਾ ਕੇ ਨਗਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਦੇ ਅੱਗੇ ਅੱਗੇ ਪਰਿਕਰਮਾ ਹੋਈ। ਸੋ ਅਸੀਂ ਉਸ ਦੇ ਰੋਸ ਵਜੋਂ ਜਿਹੜਾ ਕਿ 6 ਤਰੀਕ ਨੂੰ ਵੀ ਪਹੁੰਚੇ ਸੀ, ਉਹਨਾਂ ਨੂੰ ਵਰਜਿਆ ਸੀ, ਰੋਕਿਆ ਸੀ ਕਿ ਭਾਈ ਤੁਸੀਂ ਇਹ ਗਲਤੀ ਨਾ ਕਰੋ, ਮਰਜ਼ਾਦਾ ਦੇ ਨਾਲ ਜੋ ਪੁਰਾਤਨ ਮਰਜ਼ਾਦਾ ਹੈ, ਗੁਰਮਤਾ ਹੈ ਗੁਰੂ ਦਾ, ਅਸੀਂ ਤੁਹਾਨੂੰ ਪੰਜ ਸਿੰਘ ਦਿੰਦੇ ਹਾਂ ਤੇ ਤੁਸੀਂ ਉਹਦੇ ਨਾਲ ਜਿਹੜਾ ਕਿ ਪੰਜ ਪਿਆਰੇ ਸਜਾਓ। ਤੇ ਸਾਨੂੰ ਜਿਹੜਾ ਕਿ ਉਲਟਾ ਇਹਨਾਂ ਨੇ ਮਨਾ ਕਰ ਦਿੱਤਾ ਤੇ ਅਸੀਂ ਫਤਿਹ ਦੀ ਸਾਂਝ ਪਾ ਕੇ ਵਾਪਸ ਚਲੇ ਗਏ ਤੇ ਸਾਡੇ ਸਿੰਘਾਂ ਨਾਲ ਵਿਚਾਰ ਕੀਤੀ। ਉਸ ਤੋਂ ਬਾਅਦ ਹੁਣ ਅਸੀਂ ਅੱਜ ਫੇਰ ਜਿਹੜਾ ਕਿ ਉਹਨਾਂ ਪੰਜਾਂ ਸਿੰਘਾਂ ਨੇ ਤੇ ਸਾਰੇ ਨਗਰ ਨੇ ਪਸ਼ਚਾਤਾਪ ਵੀ ਕੀਤਾ ਗਾ ਤੇ ਹੁਣ ਮਾਫੀ ਜਿਹੜਾ ਕਿ ਮੰਗ ਰਹੇ ਨੇ, ਪਰ ਉਹ ਕਲੀਅਰ ਨਹੀਂ ਹੈਗੀ ਮਾਫੀ। ਹੁਣ ਜਿਹੜਾ ਸਾਡੇ ਸਿੰਘ ਅੱਗੇ ਸਾਡੇ ਬਾਬਾ ਜਰਨੈਲ ਸਿੰਘ ਜੀ, ਜਥੇਦਾਰ ਬਾਬਾ ਜਰਨੈਲ ਸਿੰਘ ਜੀ ਪਹੁੰਚੇ ਨੇ, ਜੋ ਵੀ ਉਹ ਗੁਰਮਤਾ ਕਰਨਗੇ ਅਸੀਂ ਉਹਦੇ ਹਿਸਾਬ ਦੇ ਨਾਲ ਜਿਹੜਾ ਕਿ ਅੱਗੇ ਸਾਥ ਦੇਵਾਂਗੇ।
ਜਥੇਦਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਮਸਲਾ ਅਲੀ ਸਦਰ ਪਿੰਡ ਵਿੱਚ, ਜ਼ਿਲ੍ਹਾ ਫਤਿਹਾਬਾਦ ਵਿੱਚ, ਜੋ ਕਿ ਪੰਜ ਪਿਆਰੇ ਮੋਨੇ ਘੋਨੇ ਮੁੰਡੇ ਤਿਆਰ ਕੀਤੇ ਗਏ, ਉਹਨਾਂ ਦੀ ਪਿੰਡ ਵਿੱਚ ਪਰਿਕਰਮਾ ਕੀਤੀ ਗਈ, ਬਹੁਤ ਘੋਰ ਬੇਅਦਬੀ ਹੈ ਇਹ। ਇਸ ਕਰਕੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਾਨਾ ਦਲ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਵੱਲੋਂ ਉਹਨਾਂ ਦੀ ਫੌਜ ਇੱਥੇ ਪਹੁੰਚੀ ਅਲੀ ਸਦਰ ਤੇ ਦੇਖਿਆ ਗਿਆ ਕਿ ਇੱਥੇ ਉਹਨਾਂ ਨੂੰ ਮਾਫੀ ਮੰਗਾਈ ਹੋਈ ਹੈ, ਪਰ ਇਹ ਮਾਫੀ ਨਹੀਂ ਹੋ ਸਕਦੀ, ਕਿਉਂ ਇਹ ਮਾਫੀ ਜਾਂ ਤਾਂ ਅਕਾਲ ਤਖਤ ਤੋਂ ਮੰਗਾਈ ਜਾਵੇ। ਇਹ ਤਾਂ ਕੱਲ੍ਹ ਨੂੰ ਹੋਰ ਕੋਈ ਵੀ ਫਿਰ ਮੋਨੇ ਘੋਨੇ ਬਣ ਕੇ ਪੰਜ ਪਿਆਰੇ ਕੁਛ ਵੀ ਕਰਨਗੇ, ਅੰਮ੍ਰਿਤ ਵੀ ਛਕਾ ਦੇਣਗੇ, ਜਿਵੇਂ ਸਰਸੇ ਵਾਲੇ ਨੇ ਛਕਾਇਆ ਸੀ। ਇਹ ਘੋਰ ਬੇਅਦਬੀ ਹੈ, ਇਹਦਾ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਇਹ ਨਗਰ ਅਹਿਲੀ ਸਦਰ ਜ਼ਿਲ੍ਹਾ ਫਤਿਹਾਬਾਦ ਹਰਿਆਣੇ ਦਾ ਨਗਰ ਹੈ। ਇਸ ਨਗਰ ਦੇ ਅੰਦਰ ਤਕਰੀਬਨ 5 ਗੁਰਦੁਆਰੇ ਸਾਹਿਬਾਨ ਹਨ, ਜਿਸ ਦੇ ਵਿੱਚ 4 ਗੁਰਦੁਆਰੇ ਸਾਹਿਬਾਨਾਂ ਦਾ ਪ੍ਰਬੰਧ ਜਿਹੜੇ ਚੌਧਰੀ ਕੰਬੋਆਂ ਵੱਲੋਂ ਕੀਤਾ ਜਾ ਰਿਹਾ। ਬਾਕੀ ਇੱਕ ਗੁਰਦੁਆਰਾ ਜਿੱਥੇ ਆਪਾਂ ਬੈਠੇ ਹੋਏ ਹਾਂ, ਗੁਰਦੁਆਰਾ ਵੱਡਾ ਗੁਰਦੁਆਰਾ ਸਾਹਿਬ ਦੇ ਨਾਂ ਤੇ, ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਜਿਹੜਾ, ਔਰ ਇੱਥੇ ਦਾ ਪ੍ਰਬੰਧ ਜਿਹੜਾ ਸਮੂਹ ਸਿੱਖ ਸੰਗਤ ਚਲਾ ਰਹੀ ਹੈ।
ਉਹਦੇ ਵਿੱਚ ਕੀ ਹੋਇਆ, ਜਿਸ ਮਸਲੇ ਤੇ ਆਪਾਂ ਇਕੱਤਰ ਹੋਏ ਆ, ਇਹ 6 ਜਨਵਰੀ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਗੁਰਪੁਰਬ ਦਿਹਾੜਾ ਮਨਾਇਆ ਉਹਨਾਂ ਨੇ ਗੁਰਦੁਆਰਾ ਯਾਦਗਾਰ ਬਾਬਾ ਭੂਮਣ ਸ਼ਾਹ ਜੀ ਦੇ ਸਥਾਨ ਤੇ। ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਹੈ ਉਹ ਬਾਬਾ ਜੀ ਦੇ ਨਾਮ ਤੇ ਉਹਨਾਂ ਨੇ ਰੱਖਿਆ ਹੋਇਆ। ਬਾਬਾ ਭੂਮਣ ਸ਼ਾਹ ਜੀ ਮਹਾਨ ਸਤਪੁਰਸ਼ ਹੋਏ ਨੇ। ਪਹਿਲਾਂ ਵੀ ਜਿਹੜੀ ਵੀਡੀਓ ਪਈ ਆ ਉੱਥੇ, ਉਹ ਵੀਡੀਓ 'ਚ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਬੋਲਿਆ ਸੀ। ਉਹਦੇ ਵਿੱਚ ਕਈ ਕਮੈਂਟ ਆਏ ਵੀ ਗੁਰਦੁਆਰਾ ਭੂਮਣ ਸ਼ਾਹ ਕਿਉਂ ਨਾਮ ਰੱਖਿਆ ਗਿਆ। ਉਹ ਗੁਰਦੁਆਰਾ ਯਾਦਗਾਰ ਬਾਬਾ ਭੂਮਣ ਸ਼ਾਹ ਦੀ ਯਾਦ ਵਿੱਚ ਬਣਾਇਆ ਸਥਾਨ ਉਹਨਾਂ ਨੇ, ਇਸ ਕਰਕੇ ਗੁਰਦੁਆਰਾ ਬਾਬਾ ਭੂਮਣ ਸ਼ਾਹ ਉਹ ਨਾਮ ਲੈਂਦੇ ਨੇ ਉਸ ਸਥਾਨ ਨੂੰ। ਉਸ ਸਥਾਨ ਤੋਂ 6 ਜਨਵਰੀ ਨੂੰ ਇੱਕ ਨਗਰ ਕੀਰਤਨ ਪ੍ਰਾਰੰਭ ਹੋਇਆ, ਜਿਸ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਆ, ਸਾਰੀਆਂ ਸੰਗਤਾਂ ਨੇ ਉਹ ਦੇਖੀ ਹੈ, ਜਿਸ ਦੇ ਵਿੱਚ ਪੰਜ ਪਿਆਰੇ ਸਾਹਿਬਾਨਾਂ ਦੀ ਜੋ ਪੰਥ ਵਿੱਚ ਮਰਿਆਦਾ ਹੈ, ਉਸ ਮਰਿਆਦਾ ਦੀ ਉਲੰਘਣਾ ਹੋਈ। ਪੰਜ ਪਿਆਰੇ ਸਾਹਿਬਾਨ ਬੜੇ ਜੀਵਨ ਵਾਲੇ ਹੋਣੇ ਚਾਹੀਦੇ ਆ, ਜਿਨ੍ਹਾਂ ਦਾ ਜੀਵਨ ਉਹਨਾਂ ਵਰਗਾ ਹੋਵੇ ਜਿਹੜੇ ਪੰਜ ਪਿਆਰੇ ਸਾਹਿਬਾਨ ਕਲਗੀਧਰ ਸੱਚੇ ਪਾਤਸ਼ਾਹ ਨੇ ਸਾਜੇ ਸੀ। ਉਹਨਾਂ ਵਰਗੇ ਜੀਵਨ ਵਾਲੇ ਸਿੰਘ ਹੀ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚ ਲੱਗ ਸਕਦੇ ਆ। ਜਿਵੇਂ ਜੇ ਕਿਸੇ ਸਿੰਘ ਦੀ ਘਰ ਵਾਲੀ ਬੀਬੀ ਦਾ ਵੀ ਅੰਮ੍ਰਿਤ ਨਹੀਂ ਛਕਿਆ ਤੇ ਉਹ ਵੀ ਸਿੰਘ ਜਿਹੜਾ ਹੈ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚ ਲੱਗਣ ਦੀ ਯੋਗਤਾ ਨਹੀਂ ਰੱਖਦਾ, ਜੇ ਸਹੀ ਮਾਇਨਿਆਂ ਵਿੱਚ ਮਰਿਆਦਾ ਅਨੁਸਾਰ ਚੱਲੀਏ ਤਾਂ। ਇੱਥੇ ਕੀ ਹੋਇਆ, ਉਸ ਮਰਿਆਦਾ ਦੀ ਉਲੰਘਣਾ ਹੋਈ, ਮਰਿਆਦਾ ਦਾ ਘਾਣ ਹੋਇਆ, ਮਨ ਮਰਜ਼ੀ ਵਰਤੀ ਗਈ। ਪੰਜ ਪਿਆਰੇ ਸਾਹਿਬਾਨਾਂ ਦੀ ਵਰਦੀ ਮੋਨੇ ਮੁੰਡਿਆਂ ਨੂੰ ਪਵਾ ਕੇ ਨਗਰ ਕੀਰਤਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਲਕੀ ਸਾਹਿਬ ਦੇ ਅੱਗੇ ਅੱਗੇ ਉਹਨਾਂ ਨੂੰ ਵਰਦੀ ਪਵਾ ਕੇ ਪੰਜ ਪਿਆਰਿਆਂ ਵਾਲੀ ਔਰ ਸ਼ਸਤਰ ਦੇ ਕੇ ਤੋਰਿਆ ਗਿਆ। ਹੋਰ ਵੀ ਉਹਦੇ ਵਿੱਚ ਕੁਝ ਗਲਤੀਆਂ ਹੋਈਆਂ, ਜਿਵੇਂ ਪੰਜ ਪਿਆਰੇ ਸਾਹਿਬਾਨਾਂ ਦਾ ਸਤਿਕਾਰ ਸਿੱਖ ਸੰਗਤਾਂ ਕਰਦੀਆਂ ਨੇ, ਲੰਗਰ ਛਕਾਉਣ ਵਾਸਤੇ ਪੰਜ ਪਿਆਰੇ ਸਾਹਿਬਾਨਾਂ ਦੇ ਅੱਗੇ ਜਿਹੜੇ ਸ਼ਸਤਰ, ਗੁਰੂ ਸਾਹਿਬ ਜੀ ਨੇ ਸ਼ਸਤਰਾਂ ਦਾ ਬੜਾ ਸਨਮਾਨ ਕੀਤਾ ਹੈ। ਸ਼ਸਤਰਾਂ ਵਾਸਤੇ ਇੱਕ ਮੰਜਾ ਡਾਹ ਕੇ, ਤਖਤ ਲਾ ਕੇ, ਉਹਦੇ ਉੱਤੇ ਸੋਹਣੀ ਵਿਛਾਈ ਕਰਕੇ, ਸ਼ਸਤਰ ਉਹਦੇ ਤੇ ਬਿਰਾਜਮਾਨ ਕਰਕੇ, ਤਾਂ ਪੰਜ ਪਿਆਰੇ ਸਾਹਿਬਾਨਾਂ ਵਾਸਤੇ ਥੱਲੇ ਵਿਛਾਈ ਕਰਕੇ ਉਹਨਾਂ ਨੂੰ ਲੰਗਰ ਪਾਣੀ ਛਕਾਇਆ ਜਾਂਦਾ। ਉਹ ਵੀ ਮਰਿਆਦਾ ਦਾ ਘਾਣ ਹੋਇਆ। ਉਹ ਪੰਜ ਪਿਆਰੇ ਅਸੀਂ ਬ੍ਰੈਡ ਖਾਂਦੇ ਵੀਡੀਓ ਦੇ ਵਿੱਚ ਖੜੇ ਹੋਏ ਦੇਖੇ, ਤਾਂ ਉਹ ਵੀ ਜਿਹੜਾ ਕਿਤੇ ਨਾ ਕਿਤੇ ਸਾਡੀ ਸਿੱਖਾਂ ਦੀ ਛਵੀ ਨੂੰ ਵਿਗਾੜਨ ਵਾਲਾ ਕਾਰਜ ਸੀ। ਤਾਂ ਉਹ ਵੀਡੀਓ ਜਦੋਂ ਬਹੁਤ ਜ਼ਿਆਦਾ ਵਾਇਰਲ ਹੋਈ, ਸਾਡੇ ਤੱਕ ਪਹੁੰਚੀ, ਸਿੰਘਾਂ ਨੇ ਫੋਨ ਕੀਤੇ, ਭਾਵੇਂ ਕਿ ਮੈਨੂੰ ਉਸੇ ਵਕਤ ਵੀ ਫੋਨ ਆ ਗਿਆ ਸੀ, ਕੁਝ ਇਹੋ ਜਿਹੇ ਰੁਝੇਵੇਂ ਵਿੱਚ ਸੀ, ਮੈਂ ਕਿਤੇ ਦੂਰ ਸੀ, ਆ ਨਾ ਸਕਿਆ। ਜਿਸ ਸਿੰਘ ਨੇ ਫੋਨ ਕੀਤਾ ਉਹਨੂੰ ਮੈਂ ਕਿਹਾ ਵੀ ਪ੍ਰਬੰਧਕਾਂ ਨਾਲ ਗੱਲ ਕਰਾ ਦਿਓ, ਇਹਨਾਂ ਨੇ ਗੱਲ ਨਹੀਂ ਕੀਤੀ ਉਸ ਵਕਤ। ਔਰ ਸ਼ਾਮ ਨੂੰ ਮੈਂ ਉਸ ਸਿੰਘ ਨੂੰ ਫੋਨ ਕਰਕੇ ਕਿਹਾ ਵੀ ਮੈਨੂੰ ਨੰਬਰ ਦੇ ਦਿਓ।
ਤਾਂ ਉਹ ਨੰਬਰ ਵੀ ਮੈਨੂੰ ਨਾ ਮਿਲਿਆ। ਤਾਂ ਅਗਲੇ ਦਿਨ ਜਿਹੜਾ ਕੱਲ੍ਹ ਅਸੀਂ ਵੀਡੀਓ ਪਾਈ, ਕੱਲ੍ਹ ਆ ਕੇ ਇਹਨਾਂ ਨੂੰ ਇਸ ਸਥਾਨ ਤੇ ਸੱਦਿਆ ਗਿਆ, ਬੈਠ ਕੇ ਵਿਚਾਰ ਹੋਈ। ਤਾਂ ਕੱਲ੍ਹ ਉਹਨਾਂ ਨੇ, ਭਾਵੇਂ ਕਿ ਉਹ ਸਿੰਘ ਦੱਸਦੇ ਆ ਵੀ ਅਸੀਂ ਰੋਕਣ ਆਏ ਤੇ ਰੁਕੇ ਨਹੀਂ। ਕੱਲ੍ਹ ਜਦੋਂ ਅਸੀਂ ਆਏ, ਆਉਂਦਿਆਂ ਸਾਰ ਇਹਨਾਂ ਨੇ ਮਾਫੀਆਂ ਮੰਗਣੀਆਂ ਸ਼ੁਰੂ ਕਰਤੀਆਂ ਵੀ ਸਾਨੂੰ ਇਸ ਮਰਯਾਦਾ ਬਾਰੇ ਨਹੀਂ ਸੀ ਗਿਆਨ, ਇਸ ਕਰਕੇ ਅਸੀਂ ਇਹ ਜਿਹੜਾ ਕਰ ਬੈਠੇ ਹਾਂ, ਵੀ ਸਾਨੂੰ ਹੁਣ ਇੱਕ ਵਾਰੀ ਲਾਸਟ ਚਾਂਸ ਦਿਓ, ਸਾਨੂੰ ਭੁੱਲ ਬਖਸ਼ਾਉਣ ਦਾ ਸਮਾਂ ਦਿਓ, ਅੱਗੇ ਤੋਂ ਅਸੀਂ ਕਰਾਂਗੇ ਤਾਂ ਉਹ ਅਸੀਂ ਸਜ਼ਾ ਭੁਗਤਣ ਦੇ ਹੱਕਦਾਰ ਹੋਵਾਂਗੇ। ਉੱਥੇ ਫਿਰ ਅਸੀਂ ਫੈਸਲਾ ਲਿਆ ਵੀ ਸਾਡੇ ਵਿੱਚੋਂ ਕੋਈ ਐਸਾ ਵਿਅਕਤੀ ਨਹੀਂ ਜਿਹੜਾ ਤੁਹਾਨੂੰ ਮਾਫੀ ਦੇ ਸਕੇ। ਭਾਵੇਂ ਕਿ ਇੱਕ ਲਿਖਤੀ ਰੂਪ ਦੇ ਵਿੱਚ ਕੱਲ੍ਹ ਸਾਈਨ ਇਹਨਾਂ ਤੋਂ ਕਰਾ ਲਏ ਸੀ ਵੀ ਅੱਗੇ ਤੋਂ ਅਸੀਂ ਨਹੀਂ ਕਰਾਂਗੇ, ਪਰ ਕੱਲ੍ਹ ਸੰਗਤ ਵਿੱਚ ਮਤਾ ਪਿਆ ਸੀ ਕਿ ਇਹ ਮੁਆਫੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਅਰਦਾਸ ਹੋਵੇਗੀ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਣਗੇ। ਤੋ ਉਸੇ ਤਰ੍ਹਾਂ ਹੋਇਆ, ਅੱਜ ਸੁਬਹ ਅੰਮ੍ਰਿਤ ਵੇਲੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ। ਉਪਰੰਤ ਉਹ ਜਿਹੜੇ ਦੋਸ਼ੀ ਸਿੰਘ, ਸਿੰਘ ਨਹੀਂ ਕਹਿ ਸਕਦੇ ਉਹਨਾਂ ਨੂੰ, ਉਹ ਮੁੰਡੇ ਜਿਹੜੇ ਪੰਜ ਪਿਆਰਿਆਂ ਦੀ ਵਰਦੀ ਪਾ ਕੇ ਲੱਗੇ ਸਨ, ਉਹਨਾਂ ਮੁੰਡਿਆਂ ਨੂੰ ਜਿਹੜੇ ਰਹਿਤ ਤੋਂ ਦੂਰ ਸਨ, ਰਹਿਤ ਵਿੱਚ ਪੱਕੇ ਨਹੀਂ ਸਨ, ਉਹਨਾਂ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਦੋਸ਼ੀਆਂ ਦੀ ਲਾਈਨ ਵਿੱਚ ਖੜ੍ਹੇ ਕੀਤਾ। ਔਰ ਇਸ ਗੁਰੂ ਘਰ ਤੋਂ, ਗੁਰਦੁਆਰਾ ਤੋਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਗਈ, ਉਹ ਗੁਰੂ ਘਰ ਦੇ ਪ੍ਰਬੰਧਕ ਪ੍ਰਧਾਨ ਨੂੰ ਵੀ ਅਸੀਂ ਉਹ ਦੋਸ਼ੀਆਂ ਦੀ ਲਾਈਨ ਵਿੱਚ ਖੜ੍ਹੇ ਕੀਤਾ ਕਿ ਤੁਸੀਂ ਵੀ ਗਲਤੀ ਕੀਤੀ, ਜੇ ਪਾਲਕੀ ਸਾਹਿਬ ਤੁਸੀਂ ਨਾ ਦਿੰਦੇ ਤਾਂ ਸ਼ਾਇਦ ਉਹਨਾਂ ਨੂੰ ਸਮਝ ਆ ਜਾਂਦੀ। ਔਰ ਜਿਹੜਾ ਸਿੰਘ ਇੱਥੇ ਕੀਰਤਨ ਕਰਕੇ ਗਿਆ, ਉਹਦਾ ਅਸੀਂ ਕੱਲ੍ਹ ਵੀ ਨੰਬਰ ਮੰਗਦੇ ਰਹੇ, ਨਾਂ ਪੁੱਛਦੇ ਰਹੇ, ਕਹਿੰਦੇ ਸਾਨੂੰ ਪਤਾ ਹੀ ਨਹੀਂ, ਮਾਨਸਾ ਤੋਂ ਆਇਆ ਸੀ ਕੋਈ, ਨਾ ਉਹਦਾ ਨਾਮ ਪਤਾ ਸਾਨੂੰ, ਨਾ ਸਾਡੇ ਕੋਲ ਉਹਦਾ ਨੰਬਰ ਹੈ। ਨਹੀਂ ਤਾਂ ਉਹਨੂੰ ਵੀ ਅਸੀਂ ਇੱਥੇ ਅੱਜ ਬੁਲਾਉਣਾ ਸੀ। ਜੇ ਉਹ ਜਿਹੜਾ ਨਗਰ ਕੀਰਤਨ ਵਿੱਚ ਕੀਰਤਨ ਕਰਨ ਤੋਂ ਹੀ ਜਵਾਬ ਦੇ ਦਿੰਦਾ ਤਾਂ ਵੀ ਇਹ ਰੁਕ ਜਾਂਦੇ। ਉਹ ਸਾਰੀਆਂ ਗੱਲਾਂ ਹੋਈਆਂ। ਤਾਂ ਗ੍ਰੰਥੀ ਸਿੰਘ ਜਿਹੜਾ ਉਸ ਅਸਥਾਨ ਦਾ ਗ੍ਰੰਥੀ ਸਿੰਘ ਸੀ, ਉਹਨੂੰ ਵੀ ਬੁਲਾ ਕੇ ਪੁੱਛਿਆ ਗਿਆ। ਉਹ ਰਹਿਤ ਤੋਂ ਬਾਹਰ ਹੈ, ਉਹ ਵੀ ਬੰਦਾ ਬੇਅਮਰਤੀਆ ਹੈ। ਗ੍ਰੰਥੀ ਸਿੰਘ ਜਿਹੜਾ ਉਹਨਾਂ ਨੇ ਰੱਖਿਆ ਹੋਇਆ, ਉਹ ਰਹਿਤ ਵਿੱਚ ਨਹੀਂ ਹੈਗਾ, ਰਹਿਤ ਦਾ ਧਾਰਨੀ ਨਹੀਂ, ਨਾ ਹੋਣ ਕਰਕੇ ਉਹਦੇ ਨਾਲ ਵੀ ਜਿਹੜੀ ਵਿਚਾਰ ਹੋਈ, ਉਹਨੂੰ ਸਵਾਲ ਜਵਾਬ ਹੋਏ, ਉਹਨਾਂ ਦੇ ਵਿੱਚ ਉਹਨੂੰ ਗੁਰਮਤਿ ਬਾਰੇ ਕੁਝ ਨਹੀਂ ਸੀ ਪਤਾ। ਤਾਂ ਅੱਜ ਪਸ਼ਚਾਤਾਪ ਵਜੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਕੇ ਸੰਗਤ ਨੇ ਮੁਆਫੀ ਮੰਗੀ ਹੈ, ਸਾਰੇ ਨਗਰ ਦੀ ਸੰਗਤ ਨੇ। ਤਾਂ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮੁਆਫੀ ਮੰਗ ਕੇ ਅਗਲਾ ਜਿਹੜਾ ਉਹਨਾਂ ਨੂੰ ਮਰਯਾਦਾ ਸੁਣਾਈ ਗਈ ਹੈ, ਮਰਯਾਦਾ ਦੱਸੀ ਗਈ ਹੈ ਵੀ ਇਸ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਜ਼ਰੂਰਤ ਪਵੇ ਪੰਜ ਪਿਆਰੇ ਸਾਹਿਬਾਨਾਂ ਦੀ, ਅਸੀਂ ਤੁਹਾਨੂੰ ਸਾਰੇ ਸਿੰਘਾਂ ਦਾ ਪ੍ਰਬੰਧ ਕਰਕੇ ਦੇਵਾਂਗੇ। ਪਾਠੀ ਸਿੰਘਾਂ ਦੀ ਜ਼ਰੂਰਤ ਹੈ ਤਾਂ ਪ੍ਰਬੰਧ ਕਰਕੇ ਦੇਵਾਂਗੇ, ਪ੍ਰਚਾਰਕ ਦੀ ਜ਼ਰੂਰਤ ਹੈ ਤਾਂ ਪ੍ਰਬੰਧ ਕਰਕੇ ਦੇਵਾਂਗੇ। ਔਰ ਜੇ ਅੱਗੇ ਤੋਂ ਮਰਯਾਦਾ ਦੀਆਂ ਇਸ ਤਰ੍ਹਾਂ ਤੁਸੀਂ ਧੱਜੀਆਂ ਉਡਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਤੁਹਾਡੇ ਖਿਲਾਫ ਜਿਹੜਾ ਸਖਤ ਸਟੈਂਡ ਲਵਾਂਗੇ। ਇਹ ਅੱਜ ਵਿਚਾਰ ਇਹਨਾਂ ਨਾਲ ਹੋਈ, ਇਹਨਾਂ ਨੇ ਮੁਆਫੀ ਮੰਗੀ ਹੈ। ਉਸ ਤੋਂ ਬਾਅਦ ਸਾਡੇ ਕੋਲ ਸਤਿਕਾਰਯੋਗ ਦਾਸ ਦੇ ਅਜੀਜ਼ ਮਿੱਤਰ ਨੇਗੇ ਭਾਈ ਜਰਨੈਲ ਸਿੰਘ ਜੀ, ਜੋ ਬਾਬਾ ਮੇਜਰ ਸਿੰਘ ਜੀ ਹੋਣਾਂ ਵੱਲੋਂ ਸੇਵਾਵਾਂ ਇਹਨਾਂ ਨੂੰ ਵੀ ਸਾਡੇ ਇਲਾਕੇ ਵਿੱਚ ਦਿੱਤੀਆਂ ਹੋਈਆਂ ਨੇ, ਸੋਢੀ ਸਾਹਿਬ ਜੀ ਹੋਣਾਂ ਨੇ। ਉਹ ਸਾਡੇ ਕੋਲ ਆਏ, ਉਹਨਾਂ ਨਾਲ ਵੀ ਗੁਰਮਤਾ ਹੋਇਆ, ਵਿਚਾਰ ਹੋਈ। ਹੁਣ ਅਸੀਂ ਜਿਹੜਾ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਜਿਹੜੇ ਪੰਜ ਪਿਆਰਿਆਂ ਦੀ ਵਰਦੀ ਪਾ ਕੇ ਪੰਜ ਮੁੰਡੇ ਪਾਲਕੀ ਸਾਹਿਬ ਦੇ ਅੱਗੇ ਅੱਗੇ ਤੁਰੇ ਪੰਜ ਪਿਆਰਿਆਂ ਦੇ ਰੂਪ ਵਿੱਚ, ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਲਿਜਾ ਕੇ ਪੰਜ ਪਿਆਰੇ ਸਾਹਿਬਾਨਾਂ ਦੇ ਸਾਹਮਣੇ ਕਰਾਂਗੇ। ਉਹ ਜੋ ਉਹਨਾਂ ਨੂੰ ਹੁਕਮ ਲਾਉਣਗੇ ਤਾਂ ਉੱਥੋਂ ਜੋ ਹੁਕਮ ਪੰਜ ਪਿਆਰੇ ਸਾਹਿਬਾਨਾਂ ਨੇ ਸੁਣਾ ਦਿੱਤਾ, ਸਾਨੂੰ ਸਾਰੀਆਂ ਸਿੱਖ ਸੰਗਤਾਂ ਨੂੰ ਪ੍ਰਵਾਨ ਹੈ, ਕਿਉਂਕਿ ਪੰਜ ਪਿਆਰਿਆਂ ਤੋਂ ਉੱਪਰ ਸਾਡੇ ਵਿੱਚ ਕੋਈ ਨਹੀਂ ਹੈ। ਪੰਜ ਪਿਆਰਿਆਂ ਦਾ ਹੁਕਮ ਜੋ ਵੀ ਹੋ ਗਿਆ ਤਾਂ ਉਹਦੇ ਤੋਂ ਅਸੀਂ ਉਲਟ ਕੋਈ ਕਾਰਵਾਈ ਨਹੀਂ ਕਰ ਸਕਦੇ। ਬਾਕੀ ਅੱਜ ਸੰਗਤ ਨੇ ਪੂਰੇ ਨਗਰ ਦੀ ਸਮੁੱਚੀ ਸੰਗਤ ਇਕੱਤਰ ਹੋਈ, ਇਲਾਕੇ ਦੀਆਂ ਸੰਗਤਾਂ ਆਈਆਂ, ਸਾਰੀਆਂ ਸੰਗਤਾਂ ਨੇ ਔਰ ਦਾਸ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦਾ ਸੇਵਾਦਾਰ ਹੋਣ ਦੇ ਨਾਤੇ ਆਇਆ, ਬਾਬਾ ਜਰਨੈਲ ਸਿੰਘ ਜੀ ਇਲਾਕੇ ਦੀਆਂ ਸੇਵਾਵਾਂ ਕਰ ਰਹੇ ਨੇ, ਇਹ ਆਏ ਨੇ, ਹੋਰ ਵੀ ਇਲਾਕੇ ਦੇ ਮੋਹਤਬਰ ਸੱਜਣ ਮਿੱਤਰ ਇੱਥੇ ਪਹੁੰਚੇ ਨੇ।
ਇੱਕ ਬਾਬਾ ਜੀ, ਤੁਸੀਂ ਦੱਸ ਰਹੇ ਸੀ ਵੀ ਇਵੇਂ ਦੂਜੇ ਗੁਰੂ ਘਰ ਨੇਗੇ, ਉਹਨਾਂ 'ਚ ਅੰਮ੍ਰਿਤ ਨਹੀਂ ਛਕਿਆ ਹੋਇਆ ਗ੍ਰੰਥੀਆਂ ਦਾ, ਉਹਨਾਂ ਤੇ ਕੋਈ ਵਿਚਾਰ ਕੀਤੇ, ਕੋਈ ਕਾਰਵਾਈ ਕੀਤੀ ਹੋ?
ਬਿਲਕੁਲ ਜੀ, ਉਹ ਅਸੀਂ ਫੈਸਲਾ ਲਿਆ ਵੀ ਅੱਜ ਹੀ ਜਿਹੜਾ ਦੂਜੇ ਗੁਰਦੁਆਰੇ ਸਾਹਿਬਾਨਾਂ ਦੀ ਜਿਹੜੀ ਸੇਵਾ ਦੀ ਦੇਖ ਰੇਖ ਅਸੀਂ ਕਰਾਂਗੇ, ਦੇਖਾਂਗੇ, ਉੱਥੇ ਦਰਸ਼ਨ ਕਰਕੇ ਆਵਾਂਗੇ ਵੀ ਜੇ ਕੋਈ ਮਰਿਆਦਾ ਦੀ ਘਾਟ ਵਾਧ ਹੈ ਤਾਂ ਉਹਨਾਂ ਨੂੰ ਦੱਸ ਦਿੱਤਾ ਜਾਊਗਾ। ਜੇ ਕੋਈ ਚੀਜ਼ ਦੀ ਜ਼ਰੂਰਤ ਹੋਵੇਗੀ ਮਰਿਆਦਾ ਪੂਰੀ ਕਰਨ ਵਾਸਤੇ ਤਾਂ ਅਸੀਂ ਉਹ ਚੀਜ਼ਾਂ ਦਾ ਵੀ ਪ੍ਰਬੰਧ ਕਰਕੇ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਬੱਤ ਸੰਗਤਾਂ ਨੂੰ ਭਲੀ ਭਾਂਤ ਪਤਾ ਹੀ ਹੈ, ਜਿਹੜਾ ਨਗਰ ਕੀਰਤਨ ਇੱਥੇ ਕੀਤਾ ਗਿਆ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਉਹਦੇ ਵਿੱਚ ਜਿਹੜੇ ਮੋਨੇ ਮੁੰਡੇ ਲਾਏ ਗਏ ਨੇ ਤੇ ਸਾਡੇ ਕੋਲੇ ਲਾਗੇ ਪਿੰਡ ਦੇ ਜਿਹੜੇ ਸਿੰਘ ਨੇ, ਉਹਨਾਂ ਕੁਲਦੀਪ ਸਿੰਘ ਜੀ, ਨਿਹੰਗ ਸਿੰਘ, ਇਹਨਾਂ ਨੇ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਪਿੰਡ ਵਾਲੇ ਜਿਹੜੇ ਚੌਧਰੀ ਨੇ ਇਹ ਕਹਿੰਦੇ ਵੀ ਸਾਨੂੰ ਪਤਾ, ਅਸੀਂ ਬਹੁਤ ਲੰਮੇ ਸਮੇਂ ਤੋਂ ਨਗਰ ਕੀਰਤਨ ਕਰਦੇ ਆ, ਤੁਸੀਂ ਸਾਨੂੰ ਸੁਝਾਅ ਨਾ ਦਿਓ। ਉਦੋਂ ਬਾਅਦ ਇਹ ਗੱਲ ਸਾਡੇ ਤੱਕ ਪਹੁੰਚੀ। ਦਾਸ ਕੱਲ੍ਹ ਕੁਝ ਰੁਝੇਵਿਆਂ ਕਰਕੇ ਪੰਜਾਬ 'ਚ ਗਿਆ ਹੋਇਆ ਸੀ। ਕੱਲ੍ਹ ਵੀ ਅਸੀਂ ਵੀਡੀਓ ਪਾਈ ਆ ਵੀ ਅਸੀਂ ਪਹੁੰਚਾਂਗੇ। ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਸੰਗਤ ਜੀ ਬੇਨਤੀ ਹੈ ਵੀ ਪੰਜ ਗੁਰੂ ਘਰ ਨੇ ਇੱਥੇ, ਪੰਜੇ ਗੁਰੂ ਘਰਾਂ ਦਾ ਪ੍ਰਬੰਧ ਜਿਹੜਾ ਹੈ ਉਹ ਅਸੀਂ ਚੈੱਕ ਕਰਨਾ, ਕਿਉਂਕਿ ਪਹਿਲਾਂ ਭਾਈ ਹਾਕਮ ਸਿੰਘ ਨੇ ਬੋਲਿਆ ਹੀ ਹੈ ਵੀ ਦਾਸ ਨੂੰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸ਼ਲ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ 1300 ਘੋੜਸਵਾਰ ਮੁੱਖ ਜਥੇਦਾਰ ਸਾਡੇ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਨੇ ਸਾਨੂੰ ਹਰਿਆਣਾ ਦਾ ਜ਼ਿਲ੍ਹਾ ਜਥੇਦਾਰ ਲਾਇਆ ਹੋਇਆ। ਇਹਦੇ ਕਰਕੇ ਸਾਡਾ ਜਿਹੜਾ ਅਸੀਂ ਫਰਜ਼ ਆਪਣਾ ਦਲ ਪੰਥ ਦਾ ਨਿਭਾਉਂਦੇ ਹੋਏ ਆ ਇੱਥੇ ਪਹੁੰਚੇ ਹਾਂ ਨਿਹੰਗ ਸਿੰਘਾਂ ਸਮੇਤ।
ਹੁਣ ਅਸੀਂ ਪੰਜੇ ਗੁਰੂ ਘਰਾਂ ਦਾ ਜਿਹੜਾ ਉਹ ਪ੍ਰਬੰਧ ਦੇਖਣਾ ਤੇ ਪੰਜੇ ਗੁਰੂ ਘਰਾਂ ਦੀ ਜਿਹੜੀ ਕਮੇਟੀ ਆ ਉਹਨਾਂ ਨੂੰ ਵੀ ਮਿਲਣਾ। ਤੇ ਹੁਣ ਅਸੀਂ ਇੱਥੇ ਦੇਖਿਆ ਵੀ ਜਿਹੜਾ ਗੁਰੂ ਘਰ ਦਾ ਉਧਰ ਦਾ ਗ੍ਰੰਥੀ ਆ ਜਿੱਥੋਂ ਨਗਰ ਕੀਰਤਨ ਆਰੰਭ ਹੋਇਆ ਸੀ, ਉਹਦੀ ਦਾੜ੍ਹੀ ਵੀ ਰੰਗੀ ਹੋਈ ਆ ਤੇ ਗੁਰਮਤਿ ਮਾਰੀ ਤਾਂ ਉਹਨੂੰ ਕੱਖ ਹੀ ਨਹੀਂ ਪਤਾ ਗਾ। ਤੇ ਹੁਣ ਅਸੀਂ ਪੰਜੇ ਗੁਰੂ ਘਰਾਂ ਦਾ ਜਾ ਕੇ ਪ੍ਰਬੰਧ ਦੇਖਾਂਗੇ। ਬਾਕੀ ਮੈਂ ਇਹੋ ਬੇਨਤੀ ਕੀਤੀ ਆ ਕਿ ਇੱਥੇ ਭਾਈ ਸਾਹਿਬ ਹੁਣਾਂ ਨੇ ਆਪਣਾ ਫਰਜ਼ ਜਿਹੜਾ ਹੈ ਉਹ ਗ੍ਰੰਥੀ ਤੌਰ ਦਾ ਇੱਥੇ ਨਿਭਾਇਆ, ਜਿਹੜਾ ਗ੍ਰੰਥੀ ਦਾ ਫਰਜ਼ ਹੁੰਦਾ ਵੀ ਅਰਦਾਸ ਭੁੱਲ ਚੁੱਕ ਦੀ ਜਿਹੜੀ ਕਰ ਦੇਣੀ, ਉਹ ਭਾਈ ਸਾਹਿਬ ਉਹਨਾਂ ਨੇ ਅਰਦਾਸ ਕੀਤੀ ਆ। ਬਾਕੀ ਅਸੀਂ ਇਹੀ ਬੇਨਤੀ ਕੀਤੀ ਆ ਕਿ ਵੀ ਇਹ ਜਿਹੜੀ ਮਾਫੀ ਆ ਉਹ ਪੰਜੇ ਮੁੰਡਿਆਂ ਨੂੰ, ਇਸ ਕਮੇਟੀ ਨੂੰ ਤੇ ਬਾਕੀ ਜਿਹੜੀ ਸੰਗਤ ਵੀ ਉੱਥੇ ਜਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਪੰਜ ਪਿਆਰੇ ਸਾਹਿਬਾਨਾਂ ਕੋਲੋਂ, ਤਖਤ ਸਾਹਿਬ ਕੋਲੋਂ ਇਹ ਮਾਫੀ ਮੰਗੀ ਜਾਵੇ ਤਾਂ ਕਿ ਗਾਂਹ ਵਾਸਤੇ ਇਹੋ ਜਿਹਾ ਜਿਹੜਾ ਮਾਹੌਲ ਆ ਉਹਦਾ ਸੁਧਾਰ ਹੋ ਜਾਵੇ, ਹੋਰ ਵੀ ਪਿੰਡਾਂ ਨੂੰ ਪਤਾ ਲੱਗ ਜਾਵੇ। ਦੇਖੋ ਵੀਡੀਓ ਕੱਲੀ ਇਸ ਨਗਰ ਦੀ ਨਹੀਂ, ਸਾਡੇ ਹਰਿਆਣੇ ਦੀ ਨਹੀਂ, ਇਹ ਵੀਡੀਓ ਤੁਹਾਨੂੰ ਪਤਾ ਵੀ ਆਲ ਵਰਲਡ ਤੇ ਜਿਹੜੀ ਪਹੁੰਚ ਗਈ ਆ। ਤੇ ਹੁਣ ਜਿਹੜੀ ਮਾਫੀ ਵੀ ਆ ਉਹ ਮੈਂ ਇਹੋ ਬੇਨਤੀ ਕਰਦਾ ਵੀ ਤਖਤ ਸਾਹਿਬ ਤੇ ਪੰਜ ਪਿਆਰੇ ਸਾਹਿਬਾਨਾਂ ਕੋਲੋਂ, ਤਖਤ ਸਾਹਿਬ ਕੋਲੋਂ ਇਹ ਮਾਫੀ ਜਿਹੜੀ ਆ ਮੰਗੀ ਜਾਵੇ।
ਉਹ ਫੈਸਲਾ ਲੈ ਲਿਆ, ਉੱਥੇ ਲੈ ਕੇ ਜਾਵਾਂਗੇ।
ਹਾਂਜੀ, ਉਹ ਫੈਸਲਾ ਕਹਿੰਦੇ ਵੀ ਅਸੀਂ ਲਿਆ, ਉਹਦੀ ਵੀ ਇਹ ਵੀਡੀਓ ਪਾਉਂਦੇ ਨੇ। ਬਾਕੀ ਅਸੀਂ ਵੀ ਇਹੋ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੁਣ ਤੁਸੀਂ ਅੱਗੇ ਬਾਬਾ ਜੀ ਗੁਰੂ ਘਰਾਂ 'ਚ ਵੀ ਜਾਓਗੇ, ਚੈੱਕ ਕਰ ਰਹੇ ਹੋ, ਕੋਈ ਕਮੀ ਪਾਈ ਗਈ ਤਾਂ ਦੋਸ਼ੀਆਂ ਨੂੰ ਖਿਲਾਫ ਕਾਰਵਾਈ ਕੀਤੀ ਜਾਊਗੀ?
ਤਖਤ ਸਾਹਿਬ ਤੇ ਪੇਸ਼ ਕਰਾਂਗੇ ਜੀ।
ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਪੰਜੇ ਗੁਰੂ ਘਰਾਂ ਦਾ ਜਿਹੜਾ ਪ੍ਰਬੰਧ ਆ ਦੇਖਦੇ ਹਾਂ, ਚੈੱਕ ਕਰਦੇ ਹਾਂ ਤੇ ਜਿਹੜੀ ਵੀ ਸਾਨੂੰ ਕੋਈ ਕਮੀ ਪੇਸ਼ੀ ਹੋਊਗੀ ਉਹ ਅਸੀਂ ਤਖਤ ਸਾਹਿਬ ਤੱਕ ਗੱਲ ਪਹੁੰਚਦੀ ਕਰਾਂਗੇ ਜਥੇਬੰਦੀ।
ਬਾਕੀ ਕੋਈ ਚੀਜ਼ ਵਸਤੂ ਦੀ ਜ਼ਰੂਰਤ ਹੋਊਗੀ ਉਹ ਅਸੀਂ ਦੇ ਦੇਵਾਂਗੇ।
ਆ ਦੇਖੋ ਜੀ, ਮੈਨੂੰ ਦੇਖੋ ਮੈਂ ਨਗਰ ਦੇ ਵਿੱਚ ਜਦੋਂ ਇੱਥੇ ਹਾਜ਼ਰ ਹੋਇਆ, ਮੈਨੂੰ ਲੱਗ ਨਹੀਂ ਰਿਹਾ ਵੀ ਕੋਈ ਜ਼ਰੂਰਤ ਹੋਊਗੀ। ਆਹ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਕੇ ਦੇਖੋ, ਜਿੰਨੇ ਗੁਰੂ ਘਰ ਮੈਨੂੰ ਬਾਹਰੋਂ ਦਿਸੇ ਨੇ ਉਹ ਵਧੀਆ ਚੰਗੇ ਚੜ੍ਹਦੀ ਕਲਾ ਦੇ ਵਿੱਚ ਗੁਰੂ ਘਰ ਨੇ, ਪਰ ਪ੍ਰਬੰਧ ਨਹੀਂ ਚੜ੍ਹਦੀ ਕਲਾ ਦੇ ਵਿੱਚ ਹੈਗਾ।
ਬਹੁਤ ਵਧੀਆ, ਹਾਂ। ਹਾਂਜੀ ਹਾਂਜੀ।
ਗ੍ਰੰਥੀ ਸਿੰਘ ਜਿਹੜੇ ਨੇ ਉਹ ਕਈ ਤਾਂ ਕਹਿੰਦੇ ਨੇ ਵੀ ਅੰਮ੍ਰਿਤਧਾਰੀ ਨਹੀਂ ਗੇ, ਤੇ ਮੈਂ ਆਪ ਦੇਖਿਆ ਗ੍ਰੰਥੀ ਸਿੰਘ ਨੂੰ ਮਿਲਿਆ, ਕੋਈ ਗੁਰਮਤਿ ਬਾਰੇ ਉਹਨੂੰ ਕੱਖ ਪਤਾ ਨਹੀਂ ਤੇ ਦਾੜ੍ਹੀ ਉਹਦੀ ਜਿਹੜੀ ਰੰਗੀ ਹੋਈ ਆ। ਦੇਖੋ ਜੇ ਗ੍ਰੰਥੀ ਸਿੰਘ ਹੀ ਚੰਗਾ ਹੋਊਗਾ ਤਾਂ ਹੀ ਸੁਝਾਅ ਦੇਊਗਾ। ਭਾਵੇਂ ਕਿ ਲਾਗੇ ਪਿੰਡ ਦੇ ਸਿੰਘਾਂ ਨੇ ਆ ਕੇ ਇਹਨਾਂ ਨੂੰ ਵਰਜਿਆ ਵੀ, ਕਿਹਾ ਵੀ, ਇੱਥੋਂ ਤੱਕ ਵੀ ਕਿਹਾ। ਕੱਲ ਜਿਹੜੀ ਮੇਰੀ ਫੋਨ ਤੇ ਗੱਲ ਜਿਹੜੀ ਲਾਗੇ ਪਿੰਡ ਦੇ ਸਿੰਘਾਂ ਨਾਲ ਹੋਈ ਆ, ਉਹ ਕਹਿੰਦੇ ਵੀ ਅਸੀਂ ਇਹ ਵੀ ਕਹਿਤਾ ਸੀ ਵੀ ਇਹਨਾਂ ਨੂੰ ਪੰਜ ਪਿਆਰਿਆਂ ਨੂੰ ਮੁਕਤ ਕਰ ਦਿਓ ਸੇਵਾ ਤੇ, ਅਸੀਂ ਤਿਆਰ ਬਰ ਤਿਆਰ ਪੰਜ ਸਿੰਘ ਭੇਜ ਦਿੰਦੇ ਆ ਤੇ ਇਹਨਾਂ ਪੰਜੇ ਸਿੰਘਾਂ ਦੀ ਸੇਵਾ ਲਓ। ਪਰ ਇਹਨਾਂ ਨੇ ਮਨਾਹੀ ਕਰਤੀ ਇਸ ਗੱਲ ਤੋਂ, ਕਹਿੰਦੇ ਵੀ ਇਹੀ ਪੰਜ ਪਿਆਰੇ ਲੱਗਣਗੇ। ਬਾਕੀ ਤੁਸੀਂ ਵੀਡੀਓ 'ਚ ਦੇਖਦੇ ਹੋ, ਫੋਟੋਆਂ 'ਚ ਦੇਖਦੇ ਹੋ, ਕੋਈ ਉਹਨਾਂ ਨੂੰ ਖੜਨ ਦਾ ਪਤਾ ਨਹੀਂ। ਗੁਰੂ ਸਾਹਿਬ ਜੀ ਦਾ ਤੁਹਾਨੂੰ ਪਤਾ ਵੀ ਸ਼ਾਸਤਰਾਂ ਦਾ ਵੀ ਬਰਾਬਰ ਦਾ ਮਹਾਰਾਜ ਜੀ ਨੇ ਸਤਿਕਾਰ ਕਿਹਾ, ਜਿੱਤੇ ਸ਼ਸਤਰ ਨਾਮ ਨਮਸਕਾਰ ਧਾਮ, ਜਿੱਤੇ ਅਸਤਰ ਭੇਮ ਨਮਸਕਾਰ ਭੇਮ। ਮਹਾਰਾਜ ਜੀ ਕਹਿੰਦੇ ਸ਼ਸਤਰਾਂ ਨੂੰ ਵੀ ਨਮਸਕਾਰ ਆ। ਫਿਰ ਗੁਰੂ ਸਾਹਿਬ ਕਹਿੰਦੇ ਨਾ ਦਸਮ ਪਾਤਸ਼ਾਹ ਜਸ ਕਿਰਪਾਨ ਖੰਡੋ ਖੜਗ ਤੁਬਕ ਤਵ ਅਰ ਤੀਰ ਸਾਹਿਬ ਸਰੋਈ ਸੇਤੀ ਜੈ ਹਮਾਰਾ ਪੀਰ। ਅਸੀਂ ਇਹਨਾਂ ਨੂੰ ਵੀ ਆਪਣੇ ਪੀਰ ਕਰਕੇ ਉੱਚੇ ਮੰਨਣਾ, ਕਿਉਂਕਿ ਜਿੱਥੇ ਵੀ ਨਗਰ ਕੀਰਤਨ ਹੁੰਦੇ ਨਾ, ਇਹ ਬਿਲਕੁਲ ਮੈਂ ਕਹਿੰਦਾ ਵੀ ਅਣਜਾਣ ਪੁਣਾ ਨਹੀਂ ਕਹਿ ਸਕਦੇ, ਇਹ ਜਾਣ ਬੁੱਝ ਕੇ ਕਹਿ ਸਕਦੇ, ਕਿਉਂਕਿ ਹੁਣ ਹਰ ਗੁਰੂ ਘਰ ਦੇ ਨਗਰ ਕੀਰਤਨ ਦੀ ਜਿਹੜੀ ਵੀਡੀਓ ਪਾਈ ਜਾਂਦੀ ਆ, ਉਹਦੇ ਵਿੱਚ ਸਾਰੀ ਸਾਨੂੰ ਮਰਜ਼ਾਦਾ ਦਾ ਵੀ ਪਤਾ ਲੱਗਦਾ, ਕਿੱਦਾਂ ਸੰਗਤ ਦੀ ਸੇਵਾ ਕਰਨੀ ਆ, ਕਿੱਦਾਂ ਅਸੀਂ ਪੰਜ ਪਿਆਰੇ ਸਾਹਿਬਾਨਾਂ ਦਾ ਸਤਿਕਾਰ, ਗੁਰੂ ਸਾਹਿਬ ਜੀ ਦਾ ਸਤਿਕਾਰ ਕਰਦੇ, ਉਹ ਸਾਨੂੰ ਸਾਰਾ ਪਤਾ ਲੱਗ ਜਾਂਦਾ ਗਾ। ਇਹ ਗੱਲ ਨਹੀਂ ਹੈਗੀ ਕਿਉਂਕਿ ਹੁਣ ਮੀਡੀਆ ਯੁੱਗ ਆ, ਹੁਣ ਸਾਰਾ ਹੀ ਪਤਾ ਗਾ। ਮੈਂ ਕਹਿੰਦਾ ਵੀ ਜਿੰਨਾ ਕੁ ਵੀ ਹੁੰਦਾ ਇਹ ਜਾਣ ਬੁੱਝ ਕੇ ਹੋ ਰਿਹਾ, ਇਹ ਹੋਣਾ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।